ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਅਸੀਂ ਵੀ ਆ ਗਏ ਸੀ। ਤੁਹਾਡਾ ਮੈਨੂੰ ਪਤਾ ਨਹੀਂ, ਬਹੁਤੀ ਮੈਂ ਗੱਲ ਕਰਾਂ ਤਾਂ ਅਸੀਂ ਵੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਏ ਤੇ ਅਸੀਂ ਵੀ ਉਸ ਬਦਲਾਅ ਵਾਲੀ ਹਨੇਰੀ ਦੇ ਵਿੱਚ ਆਪਣੇ ਆਪ ਨੂੰ ਝੋਕ ਦਿੱਤਾ। ਤਾਂ ਪਿੱਛੇ ਜਿਹੇ ਹੁਣ ਜਦੋਂ ਕਿਸਾਨੀ ਧਰਨਾ ਜ਼ਬਰਦਸਤੀ ਚਲਾਇਆ, ਚੁਕਾਇਆ ਉੱਥੋਂ, ਹਾਲਾਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜੋ ਕਿ ਮਜ਼ਦੂਰਾਂ ਦੇ, ਆਮ ਜਨਤਾ ਦੇ, ਮੁਲਾਜ਼ਮਾਂ ਦੇ ਖਿਲਾਫ ਨੇ, ਪਰ ਇੱਥੋਂ ਜਿਹੜਾ ਇਹ ਧਰਨਾ ਖਨੌਰੀ ਬਾਰਡਰ ਤੋਂ ਚੱਕਿਆ ਗਿਆ, ਉੱਥੋਂ ਤਾਂ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਠੀਕ ਹੈ ਵੀ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਮੰਨੀ ਜਾਂਦੀ ਆ ਵੀ ਪੂਰੀ ਤਰ੍ਹਾਂ ਉਹ ਕਿਸਾਨ ਵਿਰੋਧੀ ਹੈ, ਪਰ ਪੰਜਾਬ ਸਰਕਾਰ ਨੇ ਉਸ ਤੋਂ ਦੋ ਕਦਮ ਅੱਗੇ ਚੱਲ ਕੇ ਇਹ ਸਾਬਤ ਕਰਤਾ ਕਿ ਇਹ ਉਹਨਾਂ ਤੋਂ ਵੀ ਬੁਰੇ ਸਾਬਤ ਹੋਏ ਨੇ, ਕਿਉਂਕਿ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਧਰਨਾ ਚੱਲ ਰਿਹਾ ਸੀਗਾ ਬਾਰਡਰਾਂ ਦੇ ਉੱਪਰ, ਜਦੋਂ ਕਿਸਾਨੀ ਮਜ਼ਦੂਰ ਵਰਗ ਜਿੱਤ ਪ੍ਰਾਪਤ ਕਰਕੇ ਮੁੜਿਆ, ਤਾਂ ਉਦੋਂ ਸੈਂਟਰ ਗਵਰਨਮੈਂਟ ਨੇ ਵੀ ਧਰਨਾ ਜਿਹੜਾ ਜ਼ਬਰਦਸਤੀ ਨਹੀਂ ਸੀ ਚੁਕਾ ਸਕੇ। ਪਰ ਪੰਜਾਬ ਸਰਕਾਰ ਨੇ ਇਤਿਹਾਸ ਦੇ ਕਾਲੇ ਅੱਖਰਾਂ ਦੇ ਵਿੱਚ ਆਪਣਾ ਨਾਂ ਜਿਹੜਾ ਉਹ ਦਰਜ ਕਰਵਾ ਲਿਆ, ਕਿਉਂਕਿ ਇਹ ਪਹਿਲੀ ਸਰਕਾਰ ਆ ਜਿਹੜੀ ਮੀਟਿੰਗਾਂ ਦੇ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ ਤੇ ਧੱਕੇ ਨਾਲ ਧਰਨੇ ਨੇ ਜਿਹੜੇ ਉਹ ਚੁਕਾ ਲੈਂਦੀ ਆ ਤੇ ਆਪਣੇ ਆਪ ਨੂੰ ਇਹ ਕਿਸਾਨਾਂ ਦੇ ਮਿੱਤਰ ਕੀੜੇ ਦੱਸਦੇ ਨੇ ਵੀ ਅਸੀਂ ਮਿੱਤਰ ਕੀੜੇ ਆ। ਸੋ ਸਾਥੀਓ, ਪੰਜਾਬ ਸਰਕਾਰ ਦਾ ਜਿਹੜਾ ਚਿਹਰਾ ਗਾ ਉਹ ਤਾਂ ਬਹੁਤ ਆਪਣੀ ਸੱਤਾ ਦੇ ਵਿੱਚ ਆਉਣ ਤੋਂ ਕੁਝ ਟਾਈਮ ਬਾਅਦ ਹੀ ਨੰਗਾ ਹੋ ਗਿਆ ਸੀਗਾ ਕਿ ਇਹ ਪੁਰਾਣਿਆਂ ਤੋਂ ਵੀ ਵੱਧ ਕੇ ਜਿਹੜਾ ਜ਼ੁਲਮ ਆ ਉਹ ਕਰਨਗੇ। ਪਰ ਕਿਤੇ ਨਾ ਕਿਤੇ ਆਪਣੇ ਮਨਾਂ ਦੇ ਵਿੱਚ ਇਹ ਵੀ ਸੀਗਾ ਕਿ ਚਲੋ ਹਲੇ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸਾਨੂੰ ਆਇਆਂ ਨੂੰ ਹਜੇ ਥੋੜ੍ਹਾ ਟਾਈਮ ਹੀ ਹੋਇਆ, ਸਮਾਂ ਦਿਓ, ਸਮਾਂ ਸਾਨੂੰ ਦਿਓ, ਅਸੀਂ ਤੁਹਾਨੂੰ ਕੁਛ ਨਾ ਕੁਛ ਕਰਕੇ ਦਿਖਾਵਾਂਗੇ। ਸਮਾਂ ਲੰਘਦਾ ਲੰਘਦਾ 2025 ਦੇ ਵਿੱਚ ਅਸੀਂ ਆ ਗਏ ਆ ਤੇ 2025 ਵੀ ਅੱਧ ਲੰਘਣ ਵਾਲਾ ਹੋ ਗਿਆ ਤੇ ਹਜੇ ਤੱਕ ਪੰਜਾਬ ਸਰਕਾਰ ਨੇ ਇੱਕ ਤੂੜੀ ਵੀ ਨਹੀਂ ਕੱਤੀ। ਹਾਂ, ਇਸ਼ਤਿਹਾਰਬਾਜ਼ੀ ਦੇ ਵਿੱਚ ਇਹ ਜ਼ਰੂਰ ਦਰਸਾ ਰਹੇ ਨੇ ਕਿ ਅਸੀਂ 52,000 ਟੀਚਰ ਆ ਜਿਹੜੇ ਭਰਤੀ ਕਰ ਲਏ, ਪਰ ਉਹ ਆਪਾਂ ਨੂੰ ਸਭ ਨੂੰ ਪਤਾ, ਹਾਲਾਂਕਿ ਆਮ ਲੋਕਾਂ ਨੂੰ ਪੰਜਾਬ ਦੇ ਨੂੰ ਇਸ ਗੱਲ ਬਾਰੇ ਜਾਣਕਾਰੀ ਨਹੀਂ ਵੀ ਜਿਹੜੇ ਇਹ ਭਰਤੀ ਕੀਤੇ ਆ, ਇਹ ਪਿਛਲੀਆਂ ਸਰਕਾਰਾਂ ਵੇਲੇ ਦੀਆਂ ਆਈਆਂ ਹੋਈਆਂ ਪੋਸਟਾਂ ਨੇ ਜਿਹੜੀਆਂ, ਉਦੋਂ ਦੇ ਜਿਹੜੇ ਮੁਲਾਜ਼ਮ ਨੇ ਜਾਂ ਸਰਕਾਰੀ ਟੀਚਰ ਜਾਂ ਜੋ ਵੀ ਵਿਭਾਗ ਦੇ ਵਿੱਚ ਭਰਤੀਆਂ ਕੀਤੀਆਂ ਉਦੋਂ ਦੀਆਂ ਨੇ। ਨਵੀਂ ਭਰਤੀ ਹਜੇ ਇੱਕ ਵੀ ਸਿੰਗਲ ਨਵੀਂ ਭਰਤੀ ਆ ਜਿਹੜੀ ਉਹ ਨਹੀਂ ਕੀਤੀ। ਤਾਂ ਅੱਜ ਪੰਜਾਬ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਵਰਗ ਨਹੀਂ ਹੈਗਾ ਜਿਹੜਾ ਪੰਜਾਬ ਸਰਕਾਰ ਤੋਂ ਖੁਸ਼ ਹੋਵੇ। ਵੱਡੇ ਵੱਡੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚ ਇੱਕ ਵਾਅਦਾ ਸੀਗਾ ਕਿ ਅਸੀਂ ਸੱਤਾ ਦੇ ਵਿੱਚ ਆਉਣ ਸਾਰ ਜਿਹੜਾ ਤੁਹਾਡੇ ਉੱਪਰ ਲੰਗੜਾ ਕੇਂਦਰੀ ਪੇ ਸਕੇਲ ਲਗਾਇਆ, ਉਹਨੂੰ ਅਸੀਂ ਆਉਣ ਸਾਰ ਅਸੀਂ ਇਸ ਨੂੰ ਮੁੱਢੋਂ ਰੱਦ ਕਰਾਂਗੇ। ਔਰ ਆਪਾਂ ਨੂੰ ਸਭ ਨੂੰ ਪਤਾ ਵੀ ਇਹਨਾਂ ਦੇ ਜਿਹੜੇ ਮੰਤਰੀ ਨੇ ਉਹ ਆਪਣੇ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਤੇ